ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਮੇਰੇ ਬਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਉਮੀਦ ਕਰਦੀ ਆ ਕਿ ਵਾਹਿਗੁਰੂ ਜੀ ਸਾਰਿਆਂ ਦੇ ਪਰਿਵਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਖੁਸ਼ੀਆਂ ਖੇੜੇ ਲੈ ਕੇ ਆਉਣ ਅੱਜ ਦੀ ਵੀਡੀਓ ਦੇਖੋ ਆਪਾਂ ਹਰ ਇੱਕ ਭੈਣ ਭਰਾ ਚਾਹੁੰਦੇਗਾ ਨਾ ਵੀ ਮੈਂ ਕੋਈ ਵੀ ਜ਼ਿੰਦਗੀ ਦੇ ਵਿੱਚ ਨਾ ਮਾੜਾ ਕੰਮ ਕਰਾਂ ਤੇ ਨਾ ਵਾਹਿਗੁਰੂ ਜੀ ਮੈਥੋਂ ਕਰਾਉਣ ਹਨਾ ਪਰ ਫਿਰ ਵੀ ਜਾਣੇ ਜਾਣੇ ਆਪਾਂ ਤੋਂ ਨਾ ਕੋਈ ਨਾ ਕੋਈ ਅਜਿਹਾ ਕੰਮ ਹੋ ਜਾਂਦਾ ਜਿਹਦਾ ਕਿ ਆਪਾਂ ਨੂੰ ਫਲ ਭੋਗਣਾ ਪੈਂਦਾ ਕਹਿੰਦੇ ਪਹਿਲਾਂ ਹੁੰਦਿਆ ਸੀਗਾ ਹਨਾ ਸਤਜੁਗ ਦੇ ਵਿੱਚ ਤ੍ਰੇਤੇਜੁਗ ਦੇ ਵਿੱਚ ਕਹਿੰਦੇ ਪਹਿਲਾਂ ਹੁੰਦਾ ਸੀਗਾ ਵੀ ਜਿਵੇਂ ਦਾਦਾ ਕਰਦਾ ਸੀਗਾ ਤਾਂ ਪੋਤਾ ਭਰਦਾ ਸੀਗਾ ਫਿਰ ਕਹਿੰਦੇ ਆਇਆ ਵੀ ਪੁੱਤ ਪਿਓ ਕਰਦਾ ਸੀਗਾ ਪੁੱਤ ਭਰਦਾ ਸੀ ਪਰ ਕਲਯੁਗ ਦਾ ਇਹ ਕਹਿੰਦੇ ਸਿਧਾਂਤ ਹੈਗਾ ਹਨਾ ਆਪਾਂ ਕਹਿੰਦੇ ਨੇ ਵੀ ਅੱਜਕੱਲ ਹਨਾ ਪੈਣੀ ਦੁਖੀ ਕਿਉਂ ਆਂਗੇ ਕਿਉਂਕਿ ਕਲਯੁਗ ਦਾ ਕਹਿੰਦੇ ਸਿਧਾਂਤ ਹੈਗਾ ਵੀ ਜੇ ਇਹ ਹੱਥ ਕਰੂਗਾ ਤਾਂ ਇਹੀ ਹੱਥ ਭਰੂਗਾ ਹਨਾ ਵੀ ਕਹਿਣ ਦਾ ਭਾਵ ਹੈ ਵੀ ਜੇ ਇਨਸਾਨ ਹਨਾ ਜਾਣੇ ਅਣਜਾਣੇ ਦੇ ਵਿੱਚ ਵੀ ਕੋਈ ਪਾਪ ਕਰਦਾ ਤਾਂ ਉਹਦਾ ਵੀ ਆਪਾਂ ਨੂੰ ਫਲ ਹਨਾ ਮਿਲਦਾ ਹੀ ਮਿਲਦਾ ਹੈ ਅਪਾ ਸੋਚਦੇ ਹੁੰਨੇ ਆ ਨਾ ਵੀ ਮੈਂ ਜ਼ਿੰਦਗੀ ਦੇ ਵਿੱਚ ਕਦੇ ਕੋਈ ਪਾਪ ਨਹੀਂ ਕੀਤਾ ਪਰ ਵੀ ਮੈਨੂੰ ਇੰਨੇ ਦੁੱਖ ਕਿਉਂ ਆਏ ਨੇ ਦੁੱਖ ਆਪਣੇ ਕਰਮਾਂ ਦੇ ਹੀ ਆਉਂਦੇ ਹੈਗੇ ਹਨਾ ਤੁਸੀਂ ਗੁਰਬਾਣੀ ਦੇ ਵਿੱਚ ਪੜ੍ਹੇ ਹੀ ਹੋਣਾ ਨਾ ਜਿਹੜੇ ਪੰਪੜਾ ਪੜ੍ਹਦੇ ਹੈਗੇ ਹਨਾ ਨਹੀਂ ਸੁਣਦੇ ਤਾਂ ਆਪਾਂ ਹੈ ਨਾ ਹੁੰਨੇ ਹੈਗੇ ਕਹਿੰਦੇ ਜੋ ਮੈਂ ਕੀਆ ਸੋ ਮੈਂ ਪਾਇਆ ਦੋਸੇ ਨਦੀਜ ਹੈ ਵਰ ਜਣਾ ਹਨਾ ਕਈ ਵਾਰੀ ਕੋਈ ਅਮਲੀ ਹੈ ਨਾ ਜਾਂ ਨਸ਼ਿਆ ਕਰਨ ਵਾਲਾ ਹੈ ਨਾ ਬਰ ਮਿਲ ਜਾਂਦਾ ਹੈ ਜਾਂ ਕਲੇਸ਼ ਕੋਈ ਵੀ ਲੜਾਈ ਝਗੜੇ ਹੁੰਦੇ ਨੇ ਹਨਾ ਆਪਾਂ ਬਚੋਲੇ ਨੂੰ ਕਹਿਣ ਲੱਗ ਜਾਂਦੇ ਆ ਵੀ ਉਹਨੇ ਹੋਗੀ ਤੇ ਉਹਨਾਂ ਦਾ ਕੋਈ ਕਸੂਰ ਨਹੀਂ ਦੇਖੋ ਮੈਂ ਅਕਸਰ ਪੜਨਾ ਨੂੰ ਕਹਣੀ ਹੁੰਦੀ ਹਣੀ ਹੈ ਜਿਹੜਾ ਆਪਾਂ ਕਰਦੇ ਆ ਆਪਾਂ ਨੂੰ ਨਹੀਂ ਪਤਾ ਲੱਗਦਾ ਬਾਣੀ ਦੇ ਵਿੱਚ ਲਿਖਿਆ ਕਹਿੰਦੇ ਹੈ ਨਰ ਅਚਨਚੇਤ ਪਾਪ ਤੋਂ ਵੀ ਡਰ ਹੈ ਨਾ ਜਦੋਂ ਆਪਾਂ ਕਿ ਇੱਕ ਤਾਂ ਜਾਣੇ ਅਣਜਾਣੇ ਦੇ ਵਿੱਚ ਆਪਾਂ ਮਲਕੀ ਜਾਨ ਬੁੱਝ ਕੇ ਕੋਈ ਕਰਦੇ ਆ ਪਰ ਇਹ ਕਈ ਵਾਰੀ ਆਪਾਂ ਨੂੰ ਹਨ ਅਣਜਾਣੇ ਦੇ ਵਿੱਚ ਵੀ ਕੋਈ ਕੰਮ ਹੋ ਜਾਂਦਾ ਹੈ ਨਾ ਉਸ ਚੀਜ਼ ਦਾ ਵੀ ਆਪਾਂ ਨੂੰ ਫਲ ਭੋਗਣਾ ਪੈਂਦਾ ਹੈਗਾ ਅੱਜ ਆਪਾਂ ਹਨ ਬੱਜ ਦੇਖੋ ਆਪਾਂ ਜੀ ਕਹੀ ਹੈ ਵੀ ਹਾਂ ਪਤਾ ਨਹੀਂ ਮੈਂ ਆਪਣੀ ਹਨ ਆਕਲ ਦੇ ਨਾਲ ਮੈਂ ਪਾਪਾਂ ਤੋਂ ਬਚ ਜੂੰਗਾ ਜਾਂ ਕੋਈ ਕੁਝ ਵੀ ਹਨ ਨਹੀਂ ਇਹ ਨਹੀਂ ਹੋ ਸਕਦਾ ਹਨ ਆਪਾਂ ਨੂੰ ਬਚਾਉਣ ਵਾਲੇ ਕੌਣ ਨੇ ਵਾਹਿਗੁਰੂ ਜੀ ਨੇ ਕਿਉਂਕਿ ਕਾਲ ਯੁਗ ਦੇ ਵਿੱਚ ਆ ਗਰਿਆ ਕਹਿੰਦੇ ਇੰਨਾ ਜ਼ਿਆਦੇ ਹੈ ਨਾ ਵੀ ਪਾਪ ਨੇ ਸਭ ਕੁਝ ਐ ਤੱਕ ਗੁਰੂ ਸਾਹਿਬ ਜੀ ਨੇ ਇਸ ਤੋਂ ਬਚਣ ਦਾ ਤਰੀਕਾ ਵੀ ਦੱਸਿਆ ਬਚਣ ਦਾ ਤਰੀਕਾ ਦੱਸਿਆ ਵੀ ਤੁਸੀਂ ਗ੍ਰਸਤੀ ਹੋ ਕੇ ਵੀ ਕਿਵੇਂ ਇਸ ਚੀਜ਼ਾਂ ਤੋਂ ਹਣਾ ਬਚ ਸਕਦੇ ਹੋ ਦੇਖੋ ਹਣਾ ਅਕਸਰ ਆਪਾਂ ਕਹਿ ਦਿੰਦੇ ਆ ਵੀ ਹਣਾ ॠषि मुनि ਆ ਜਿਵੇਂ ਤਪੱਸਿਆ ਕਰਦੇ ਸੀ ਜਾਂ ਆਪਣਾ ਘਰ ਛੱਡ ਕੇ ਚਲੇ ਜਾਓ ਜਾਂ ਆਪਾਂ ਹਣਾ ਬਸ ਘਰੇ ਬੈਠ ਜਾਓ ਚੌਂਕੜਾ ਮਾਰ ਕੇ ਮਾਲਾ ਫੜ ਕੇ ਵੀ ਹਣਾ ਨਹੀਂ ਗੁਰੂ ਸਾਹਿਬ ਜੀ ਨੇ ਆਪਾਂ ਨੂੰ ਸਿਧਾਅ ਤੇ ਦੇਖੋ ਗੁਰੂ ਨਾਨਕ ਦੇਵ ਜੀ ਨੇ ਬڑے ਪੀ ਦੇ ਵਿੱਚ ਵੀ ਜਾ ਕੇ ਹੈ ਨਾ ਆਪਣੇ ਅੰਤ ਦੇ ਵਿੱਚ ਵੀ ਜਾ ਕੇ ਹਲ ਚਲਾਇਆ ਤਾਂ ਕਿ ਆਪਾਂ ਨੂੰ ਦੱਸਿਆ ਵੀ ਕਿਰਤ ਤੁਹਾਡਾ ਸਭ ਤੋਂ ਪਹਿਲਾ ਕਰਮ ਹੈ ਕਰਮ ਕਰੋ ਹੈ ਨਾ ਕਿਰਤ ਕਰੋ ਵੰਡ ਛਕੋ ਤੇ ਨਾਮ ਜਪੋ ਦੇਖੋ ਇਹ ਤਿੰਨੇ ਚੀਜ਼ਾਂ ਤੁਹਾਨੂੰ ਕਰਨੀਆਂ ਪੈਣੇ ਪਹਿਲਾਂ ਤੁਸੀਂ ਕੰਮ ਕਰੋਗੇ ਹੈ ਨਾ ਫਿਰ ਨਾਮ ਜਪੋਗੇ ਫਿਰ ਵੰਡ ਕੇ ਛਕੋਗੇ ਤਾਂ ਤੁਹਾਡੇ ਘਰ ਦੇ ਵਿੱਚ ਵਰਕ ਤਾਂ ਆਉਣਗੇ ਹੀ ਆਉਣਗੀਆਂ ਦੇਖੋ ਇਹਦੇ ਵਿੱਚ ਕੋਈ ਅਤਕਤ ਨਹੀਂ ਨਹੀਂ ਆਉਣਗੀਆਂ ਤੇ ਕਈ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆਦੇ ਕਿ ਦੀਦੀ ਸਾਨੂੰ ਜਪਜੀ ਸਾਹਿਬ ਜੀ ਤੇ ਹੈ ਨਾ ਤੁਸੀਂ ਦੱਸੋ ਇਹ ਕੋ ਜਪਜੀ ਸਾਹਿਬ ਜੀ ਤੋਂ ਆਪਣੀ ਦਿਨ ਦੀ ਸ਼ੁਰੂਆਤ ਤੇ ਸ਼ਾਮ ਨੂੰ ਹਣਾ ਰੱਖਿਆ ਤੇ ਸਭ ਤੇ ਕੀਰਤਨ ਸੋਇਲਾ ਸਾਹਿਬ ਜੀ ਦੇ ਪਾਠ ਤੋਂ ਜਿਹਨੇ ਅੰਤ ਕੀਤਾ ਉਹਨੂੰ ਜ਼ਿੰਦਗੀ ਦੇ ਵਿੱਚ ਕਦੇ ਵੀ ਕੁਝ ਮੰਗਣ ਦੀ ਜ਼ਰੂਰਤ ਨਹੀਂ ਪੈਂਦੀ ਵਾਹਿਗੁਰੂ ਜੀ ਆਪਣੇ ਆਪ ਹੀ ਸਭ ਕੁਝ ਦਿੰਦੇ ਆ ਕਹਿੰਦੇ ਜਿਨੇ ਵਾਹਿਗੁਰੂ ਜੀ ਨੂੰ ਮੰਗ ਲਿਆ ਕਹਿੰਦੇ ਬਾਕੀ ਤਾਂ ਹਨਾ ਆਪਣੇ ਆਪ ਹੀ ਪਿੱਛੇ ਆ ਜਾਂਦੀਆਂ ਨੇ ਰਿੱਧੀਆਂ ਸਿੱਧੀਆਂ ਤਾਂ ਹਨਾ ਜਪਜੀ ਸਾਹਿਬ ਜੀ ਦੇ ਪਾਠ ਨੂੰ ਪਕਾਇਦੇ ਨੇ ਵੀ ਹਨਾ ਕਿ ਜਪਜੀ ਸਾਹਿਬ ਜੀ ਦਾ ਪਾਠ ਕਰੋ ਪਰ ਜਦੋਂ ਕੋਈ ਹਨਾ ਇਸ ਪਾਠ ਨੂੰ ਇੰਨੀ ਸਰਦਾ ਤੇ ਪਿਆਰ ਦੇ ਨਾਲ ਵਾਹਿਗੁਰੂ ਜੀ ਨੂੰ ਹਾਜ਼ਰ ਨਾਲ ਜਿਹਾ ਸਮਝ ਕੇ ਕਰਦਾ ਹੈ ਨਾ ਤਾਂ ਦੁਨੀਆ ਦੀ ਕੋਈ ਵੀ ਸ਼ੈ ਨਹੀਂ ਹੈਗੀ ਜਿਹੜੀ ਤੁਹਾਨੂੰ ਹਨਾ ਨਾ ਮਿਲੇ ਮੈਨੂੰ ਹਨਾ ਥੋੜੇ ਕਿ ਦਿਨ ਹੋਏ ਨੇ ਪਹਿਲਾਂ ਇੱਕ ਭੈਣ ਦਾ ਨਾ ਪਤੀ ਵੀ ਬਹੁਤ ਸ਼ਰਾਬ ਪੀਂਦਾ ਹੁੰਦਾ ਸੀ ਹਨਾ ਤੇ ਘਰ ਦੇ ਵਿੱਚ ਵੀ ਬਹੁਤ ਗਰੀਬੀ ਸੀ ਤੇ ਸੋਚਿਆ ਵੀ ਕਿੱਦਾਂ ਹਨਾ ਉਹ ਬੜਾ ਮਲਕੀ ਰੋਂਦੀ ਰਹਿੰਦੀ ਵੀ ਮੈਂ ਕੀ ਕਰਾਂ ਹਨਾ ਉਹਨੂੰ ਮੈਂ ਬੈਠੇ ਬੈਠੇ ਵੈਸੇ ਹੀ ਕਹਤਾ ਹਣਾ ਸਾਡੀ ਰਿਸ਼ਤੇਦਾਰੀ ਦੇ ਵਿੱਚੋਂ ਹੀ ਸੀਗੇ ਮਾਂ ਵੀ ਦੀਦੀ ਤੂੰ ਹਣਾ ਸਵੇਰੇ ਉੱਠ ਕੇ ਨਾ ਜਪਜੀ ਸਾਹਿਬ ਜੀ ਦਾ ਤੇ ਚੌਪੀ ਸਾਹਿਬ ਜੀ ਦਾ ਹਣਾ ਪਾਠ ਕਰੇ ਤੁਸੀਂ ਯਕੀਨ ਮੰਨਿਓ ਚਲੋ ਬਹਾਨਾ ਬਣਦਾ ਹੁੰਦਾ ਹੈ ਹਨਾ ਕਹਿੰਦੇ ਹੁੰਦੇ ਨੇ ਕਹਿੰਦੇ ਗੁਰੂ ਸਾਹਿਬ ਜੀ ਖੁਦ ਸਾਹਮਣੇ ਆ ਕੇ ਦਿਖਾਈ ਨਹੀਂ ਦਿੰਦੇ ਉਹ ਬਹਾਨਾ ਬਣਾ ਦਿੰਦੇ ਨੇ ਕੋਈ ਨਾ ਕੋਈ ਚੀਜ਼ ਦਾ ਵਿੱਚੋਂ ਹਨਾ ਤੁਸੀਂ ਉਹ ਇੰਨੀ ਸ਼ਰਾਬ ਪੀਂਦਾ ਸੀ ਘਰ ਦੇ ਵਿੱਚ ਇੰਨਾ ਕਲੇਸ਼ ਸੀਗਾ ਦੋ ਬੇਟੀਆਂ ਵੀ ਨੇ ਉਹਨਾਂ ਦੇ ਹਨਾ ਵੀ ਹਰ ਟਾਈਮ ਲੜਾਈ ਝਗੜਾ ਰਹਿੰਦਾ ਸੀਗਾ ਹਨਾ ਪਰ ਜਦੋਂ ਤੋਂ ਉਹ ਪਾਠ ਕਰਨ ਲੱਗੀ ਹਨਾ 10 15 ਦਿਨ ਹਜੇ ਪਾਠ ਕਰਦੇ ਨੂੰ ਉਹਨੂੰ ਹੋਏ ਸੀਗੇ ਕਿ ਉਹਨਾਂ ਦੇ ਘਰ ਦੇ ਵਿੱਚ ਜਿਹੜਾ ਮਾਹੌਲ ਸੀ ਉਹਦਾ ਪਤੀ ਸੀ ਉਹ ਥੋੜਾ ਥੋੜਾ ਹੌਲੀ ਹੌਲੀ ਸ਼ਰਾਬ ਹਨਾ ਘਟਣ ਲੱਗ ਗਿਆ ਘਟ ਹਣਾ ਕੁਛ ਮਤਲਬ ਕਿ ਮਹੀਨੇ ਕ ਦਾ ਸਭ ਕੁ ਮਹੀਨਾ ਹੋ ਗਿਆ ਉਹਨੇ ਬਿਲਕੁਲ ਹੀ ਸ਼ਰਾਬ ਛੱਡਤੀ ਹੈ ਉਹ ਮੈਨੂੰ ਫੋਨ ਕੀਤਾ ਮੈਨੂੰ ਕਹਿੰਦੀ ਵੀ ਭਾਬੀ ਜੀ ਕਹਿੰਦੀ ਵੀ ਇਦਾਂ ਹੀ ਕਰਕੇ ਵੀ ਤੁਹਾਡੇ ਵੀਰ ਜੀ ਨੇ ਵੀ ਸ਼ਰਾਬ ਛੱਡਤੀ ਹੈ ਨਾ ਤੇ ਸਾਨੂੰ ਬੜਾ ਚਾਹ ਹੋਇਆ ਹੈ ਨਾ ਕਿ ਵੀ ਹੁੰਦੇ ਹੀ ਇਹ ਕਹਿੰਦੇ ਆਪ ਕਹਿੰਦੇ ਬੇ ਖੇੜੇ ਸੁਖ ਤਾਂ ਬੇੜੇ ਸੋਖ ਹੈ ਨਾ ਤੇ ਬਾਕੀ ਜਦੋਂ ਕਿਸੇ ਦੀ ਕਹਿੰਦੇ ਧੀ ਦੁਖੀ ਹੁੰਦੀ ਹੈ ਨਾ ਉਦੋਂ ਮੈਨੂੰ ਤਾਂ ਬਹੁਤ ਮਾਣ ਆਉਂਦਾ ਵੀ ਇਹ ਜਿਹੜਾ ਨਸ਼ਾ ਹੈ ਨਾ ਇਹ ਸਿਰਫ ਇੱਕ ਇਨਸਾਨ ਨੂੰ ਨਹੀਂ ਖਾਂਦਾ ਹੈਗਾ ਹਨਾ ਜਿਹੜੇ ਪੈਨਪਰਾ ਪਿੰਦੇ ਆ ਉਹਨਾਂ ਨੂੰ ਨਹੀਂ ਖਾਂਦਾ ਇਹ ਪੂਰੇ ਖਾਨਦਾਨ ਨੂੰ ਖਾ ਜਾਂਦਾ ਹੈ ਇਹ ਪਤਨੀ ਦੇ ਹਨਾ ਸੁਪਨੇ ਨੇ ਜਿਹੜੇ ਬੱਚਿਆਂ ਦੇ ਜਿਹੜੇ ਸੁਪਨੇ ਨੇ ਮਾਪੇ ਦੇ ਜਿਹੜੇ ਸੁਪਨੇ ਆ ਹਨਾ ਉਹਨਾਂ ਦਾ ਬੁਢਾਪਾ ਸਾਰਾ ਕੁਝ ਨਿਕਲ ਜਾਂਦਾ ਹੈਗਾ ਹਨਾ ਤੇ ਜਦੋਂ ਉਹਨੇ ਇਹ ਗੱਲ ਦੱਸੀ ਨਾ ਹਨਾ ਕਹਿੰਦੀ ਵੀ ਭਾਬੀ ਮੈਂ ਵੀ ਕਿਵੇਂ ਕਿਦਾਂ ਛੱਡੀ ਵੀ ਕੀ ਗੱਲ ਬਾਤ ਹੋਈ ਹਨਾ ਤੇ ਕਹਿੰਦੀ ਭਾਬੀ ਜੀ ਮੈਨੂੰ ਤੁਸੀਂ ਕਿਹਾ ਸੀਗਾ ਹਨਾ ਵੀ ਤੂੰ ਇੱਕ ਜਪਜੀ ਸਾਹਿਬ ਤੇ ਚੌਪੀ ਸਾਹਿਬ ਜੀ ਦਾ ਪਾਠ ਕਰਿਆ ਕਰ ਤੇ ਜੇ ਹੋ ਸਕੇ ਤਾਂ ਸੁਖਮਨੀ ਸਾਹਿਬ ਜੀ ਦਾ ਦਿਨ ਵਿੱਚ ਇੱਕ ਜਾਂ ਦੋ ਅਸ਼ਟਪਦੀਆਂ ਅਗਰ ਪੂਰਾ ਪਾਠ ਨਹੀਂ ਹੁੰਦਾ ਕਰ ਲਿਆ ਕਰ ਕਹਿੰਦੀ ਮੈਂ ਉਹ ਕਰਦੀ ਰਹੀ ਲਗਾਤਾਰ ਕਹਿੰਦੀ ਵੀ ਅੱਜ ਮੇਰੇ ਘਰ ਦੇ ਵਿੱਚ ਉਹ ਵਾਹਿਗੁਰੂ ਜੀ ਨੇ ਖੁਸ਼ੀਆਂ ਵਾਰਛੀਆਂ ਨੇ ਮੇਰਾ ਕਹਿਣ ਦਾ ਭਾਵ ਹੈਗਾ ਹਨਾ ਕਿਉਂਕਿ ਚਲੋ ਜਪਜੀ ਸਾਹਿਬ ਜੀ ਦੀ ਬਾਣੀ ਹੈ ਹਨਾ ਜਦੋਂ ਕਿ ਹਰ ਇੱਕ ਭੈਣ ਭਰਾ ਨੂੰ ਆ ਜਾਂਦੀ ਹੈ ਸੁੱਧ ਬਾਣੀ ਆਪਾਂ ਕਹਿੰਦੇ ਵੀ ਸੁੱਧ ਪੜੋ ਸੁੱਧ ਪੜੋ ਹਨਾ ਜਦੋਂ ਆਪਾਂ ਹੌਲੀ ਹੌਲੀ ਪੜਦੇ ਰਹਿਣੇ ਆ ਹਨਾ ਜਪਦੇ ਰਹਿਣੇ ਆ ਤਾਂ ਆਪਾਂ ਨੂੰ ਸੁੱਧ ਪੜਨਾ ਵੀ ਆ ਜਾਂਦਾ ਹੈਗਾ ਹਨਾ ਇਹ ਨਹੀਂ ਹੈਗਾ ਵੀ ਜੇ ਆਪਾਂ ਕਹੀ ਵੀ ਇਹ ਪੰਜਾਬੀ ਹੈ ਪੰਜਾਬੀ ਪੜਨੀ ਕਿਉਂਕਿ ਗੁਰਬਾਣੀ ਗੁਰਬਾਣੀ ਹੈਗੀ ਹਨਾ ਕਿਉਂਕਿ ਪੰਜਾਬੀ ਅਲੱਗ ਹੈ ਜਪਜੀ ਸਾਹਿਬ ਜੀ ਦੇ ਪੰਜ ਪਾਠ ਹਰ ਰੋਜ਼ ਬਿਨਾ ਨਾਂ ਗਾ ਪਾਏ ਅਗਰ ਤੁਸੀਂ 41 ਦਿਨ ਕਰਦੇ ਹੋ ਤਾਂ ਤੁਸੀਂ ਖੁਦ ਦੇਖ ਲਿਓ ਵੀ ਤੁਹਾਡੇ ਘਰ ਦੇ ਵਿੱਚ ਹਨਾ ਕਿੰਨਾ ਫਰਕ ਪੈਂਦਾ ਪਰ ਯਕੀਨ ਹੋਊਗਾ ਵਾਹਿਗੁਰੂ ਜੀ ਤੇ ਭਰੋਸਾ ਰੱਖਣਾ ਵਾਹਿਗੁਰੂ ਜੀ ਤੇ ਕਿਸੇ ਇਨਸਾਨ ਤੇ ਨਹੀਂ ਰੱਖਣਾ ਅਗਰ ਮੈਂ ਦੱਸਿਆ ਇਹ ਨਹੀਂ ਹੈਗਾ ਵੀ ਹਾਂ ਭੈਣ ਨੇ ਦੱਸਿਆ ਤੇ ਹਾਂ ਨਾ ਤਾਂ ਸਾਡੇ ਮੈਂ ਪਹਿਲਾਂ ਕਹਿੰਨੇ ਵੀ ਯਕੀਨ ਰੱਖਣਾ ਵਾਹਿਗੁਰੂ ਜੀ ਤੇ ਹਮੇਸ਼ਾ ਸਮਝਣਾ ਕਿ ਜਦੋਂ ਵੀ ਮੈਂ ਨਾਮ ਜਪ ਰਿਹਾ ਚਾ ਮੈਂ 5 ਮਿੰਟ ਹੀ ਮੇਰੇ ਕੋਲੇ ਮੇਰਾ ਮਨ ਲੱਗੇ ਜੀ ਹੈ ਨਾ ਕਈ ਵਾਰੀ ਹੁੰਦਾ ਵੀ ਆਪਣਾ ਮਨ ਬਹੁਤ ਬਰਾਗ ਦੇ ਵਿੱਚ ਆ ਜਾਂਦਾ ਹੈ ਨਾ ਅੰਦਰੋਂ ਅੱਖਾਂ ਦੇ ਵਿੱਚੋਂ ਹੰਝੂ ਆਉਂਦੇ ਆ ਨਾ ਮਨ ਬੇਚੈਨ ਹੁੰਦਾ ਕਈ ਵਾਰੀ ਆਪ ਨੂੰ ਬੜੀ ਘਬਰਾਹਟ ਜੀ ਹੋਣ ਲੱਗ ਜਾਂਦੀ ਹੈ ਵੀ ਹੈ ਨਾ ਪਤਾ ਨਹੀਂ ਇਹ ਕੀ ਔਰ ਉਹ ਤੁਰਦੇ ਫਿਰ ਤੁਸੀਂ ਵਾਹਿਗੁਰੂ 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 ਜੀ ਤੁਸੀਂ ਮੂਲ ਮੰਤਰ ਜੀ ਦਾ ਪਾਠ ਕਰਨ ਲੱਗ ਜਓ ਹਨਾ ਤਾਂ ਦੇਖਿਓ ਉਸ ਟਾਈਮ ਤੁਹਾਡੀ ਕੀਤੀ ਹੋਈ ਅਰਦਾਸ ਕਿੰਨੀ ਛੇਤੀ ਪੂਰੀ ਹੁੰਦੀ ਹੈ ਦੇਖੋ ਇਹ ਨਹੀਂ ਹੈਗਾ ਵੀ ਹਨਾ ਇਹ ਕੋਈ ਜਾਦੂ ਹੈਗਾ ਜਾਦੂ ਕਰਨ ਵਾਲਾ ਕਹਿੰਦੇ ਉਹ ਸਭ ਤੋਂ ਵੱਡਾ ਜਾਦੂਗਰ ਹੈ ਹਨਾ ਇੱਕ ਆਪਾਂ ਉਹਦੇ ਹੱਥ ਦੀਆਂ ਕੱਟ ਪੋਤਲੀਆਂ ਅੱਪਾ ਕਹਿ ਦਿੰਨੇ ਆ ਨਾ ਵੀ ਦੇਖੀ ਪਹਿਲਾਂ ਇਹ ਇਦਾਂ ਹੁੰਦਾ ਸੀਗਾ ਨਾ ਹੁਣ ਇਹਦੇ ਘਰ ਦੇ ਵਿੱਚ ਕਿੰਨੀ ਬਰਕਤ ਐ ਕਿੰਨਾ ਨਾ ਇਹਨੂੰ ਬੀ ਬਰਕਤ ਜਿਉਂ ਨੂੰ ਪੁੱਛੋ ਤਾਂ ਕਾਦੀ ਇਹ ਨਾਮ ਦੀ ਕਈ ਜਾਂਦੇ ਆਪਾ ਹਨਾ ਬਾਬਿਆਂ ਕੋਲੇ ਜਾ ਚਲੇ ਜਾਂਦੇ ਹੈਗੇ ਹਨ ਜਿਵੇਂ ਕਿ ਵਿਆਸ ਸਰਸੇ ਜਾਂ ਆਪਣੇ ਪਿੰਡਾਂ ਦੇ ਵਿੱਚ ਵੀ ਬਹੁਤ ਬਾਬੇ ਬੈਠੇ ਆ ਹਨਾ ਉਹ ਵੀ ਤੁਹਾਨੂੰ ਗੁਰਬਾਣੀ ਦੇ ਵਿੱਚੋਂ ਹੀ ਸ਼ਬਦ ਦੱਸਦੇ ਹੈਗੇ ਦੇਖੋ ਤੁਸੀਂ ਵਿਆਸ ਵਾਲਿਆਂ ਦਾ ਜਿਹੜਾ ਸ਼ਬਦ ਹੈ ਸਰਸੇ ਵਾਲਿਆਂ ਦਾ ਜਿਹੜਾ ਸ਼ਬਦ ਹੈ ਉਹ ਗੁਰਬਾਣੀ ਦੇ ਵਿੱਚੋਂ ਹੀ ਹੈਗਾ ਹਨਾ ਅਗਰ ਤੁਸੀਂ ਸਵੇਰੇ ਉੱਠ ਕੇ ਪਈ ਪੈਂਟ ਪਾ ਕਹਿੰਦੇ ਨੇ ਵੀ ਪਹਿਨੇ ਸਤੋਂ ਹਨਾ ਇਸ਼ਨਾਨ ਨਹੀਂ ਹੁੰਦਾ ਤਾਂ ਤੁਸੀਂ ਹਨਾ ਮੂੰਹ ਹੱਥ ਧੋ ਲੋ ਪਰ ਮੈਂ ਪਹਿਲਾਂ ਵੀ ਕਿਹਾ ਵੀ ਅਗਰ ਪਤੀ ਪਤਨੀ ਆਪਸ ਦੇ ਵਿੱਚ ਹਨਾ ਤੁਸੀਂ ਇਕੱਠੇ ਹੋ ਤਾਂ ਤੁਹਾਨੂੰ ਇਸ਼ਨਾਨ ਕਰਕੇ ਹੀ ਪਾਠ ਕਰਨ ਬੈਠਣਾ ਹੈ ਅਗਰ ਤੁਸੀਂ ਹਨਾ ਵੈਸੇ ਠੀਕ ਹੈ ਵੀ ਜਿਵੇਂ ਕਿ ਥੋੜੀ ਜਿਹੀ ਏਜ ਚਪ ਚਲੇ ਜਾਂਦੇ ਆ ਅੱਗੇ ਆਪਾਂ ਬੈਠਦੇ ਆ ਵੀ ਕਈ ਬਜ਼ੁਰਗ ਹੋ ਜਾਂਦੇ ਵਿਚਾਰੇ ਸਾਨੂੰ ਤੋਂ ਨਹੀਂ ਇਸ਼ਨਾਨ ਹੁੰਦਾ ਨਾ ਸਵੇਰੇ ਉੱਟ ਕੇ ਤੇ ਤਾਂ ਤੁਸੀਂ ਚੌਂਕ ਮੂੰਹ ਹੱਥ ਧੋ ਕੇ ਆਪਣੇ ਪੈਰ ਧੋ ਕੇ ਹਨਾ ਚੌਂਕੜਾ ਲਗਾ ਕੇ ਵਾਈਗੁਰ ਜਗੇ ਇੱਕ ਸੁੱਚਾ ਕਪੜਾ نیچے ਪਸਾ ਲਓ ਹਨਾ ਤਾਂ ਤੁਸੀਂ ਉਸ ਤਰੀਕੇ ਨਾਲ ਨਾਮ ਸਿਮਰਨ ਕਰ ਸਕਦੇ ਹੋ ਹਨਾ ਪਰ ਜਦੋਂ ਆਪਾਂ ਗੁਟਕਾ ਸਾਹਿਬ ਲੈਣਾ ਜਾਂ ਆਪਾਂ ਨੇ ਸੈਂਚੀਆਂ ਤੋਂ ਪਾਠ ਕਰਨਾ ਉਸ ਟਾਈਮ ਤਾਂ ਤੁਹਾਨੂੰ ਇਸ਼ਨਾਨ ਕਰਕੇ ਹੀ ਬੈਠਣਾ ਪੈਣਾ ਹੈ ਸੈਂਚੀਆਂ ਤੋਂ ਪਾਠ ਕਰਨਾ ਤਾਂ ਤੁਹਾਨੂੰ ਕਿਸੇ ਇਸ਼ਨਾਨ ਕਰਕੇ ਬੈਠਣਾ ਪੈਣਾ ਹੈ ਹਨਾ ਇਹ ਮੈਂ ਅਕਸਰ ਵੀਡੀਓ ਦੇ ਵਿੱਚ ਬਹੁਤ ਵੀਡੀਓ ਇਦਾਂ ਦੀ ਮੈਂ ਬਣਾਈਆਂ ਨੇ ਜਿਹੜੀਆਂ ਕਿ ਕਿੱਦਾਂ ਹਨਾ ਜਿਹੜੇ ਕਿ ਮੈਨੂੰ ਪਤਾ ਹੈ ਮਾ ਪ੍ਰਸ਼ਾਦੋ ਪਤਾ ਲੱਗਿਆ ਗੁਰਸਿੱਖਾਂ ਤੋਂ ਪਤਾ ਲੱਗਿਆ ਕਿ ਤੋ ਵੀ ਮੈਨੂੰ ਪਤਾ ਲੱਗਦੀ ਹੈ ਉਹ ਮੈਂ ਗੱਲ ਤੁਹਾਡੇ ਨਾਲ ਸਾਂਝੀ ਕਰਦੀ ਰਹਿਣੀ ਹੈ ਨਾ ਤੇ ਬਸ ਮੇਨ ਕਹਿਣ ਦਾ ਮੇਰਾ ਭਾਵ ਹੈ ਕਿ ਸਿਮਰਨ ਕਰਨ ਨਾਲ ਨਾਮ ਜਪਣ ਨਾਲ ਤੁਸੀਂ ਜਿੰਨਾ ਵੀ ਮਰਜੀ ਹੈ ਨਾ ਕਹਿੰਦੇ ਹੁੰਦੇ ਨੇ ਤਾਂ ਨਾ ਦੌਲਤ ਰਿੱਧੀਆਂ ਸਿੱਧੀਆਂ ਹੈ ਨਾ ਬਰਕਤਾਂ ਘਰ ਦੇ ਵਿੱਚ ਰੁਜ਼ਗਾਰ ਵਿੱਚ ਤਰੱਕੀਆਂ ਤੁਹਾਨੂੰ ਰੁਜ਼ਗਾਰ ਨਹੀਂ ਮਿਲ ਰਿਹਾ ਤੁਹਾਡੇ ਬੱਚਿਆਂ ਦਾ ਰਿਸ਼ਤਾ ਨਹੀਂ ਹੋ ਰਿਹਾ ਬੱਚਿਆਂ ਵੱਲੋਂ ਦੁਖੀ ਹੋ ਤਾਂ ਤੁਸੀਂ ਹੈ ਨਾ ਬਿਨਾ ਨਾਗਾ ਪਾਏ ਮਤਲਬ ਕਿ ਵਾਹਿਗੁਰੂ ਜੀ ਦੇ ਅੱਗੇ ਰੋ ਰੋ ਕੇ ਆਪਰ ਅਰਦਾਸਾਂ ਕਰਦੇ ਆ ਜਦੋਂ ਹਨਾ ਜਿਵੇਂ ਇੱਕ ਛੋਟਾ ਬੱਚਾ ਰੋ ਰੋ ਕੇ ਆਪਣੇ ਮਾਂ ਬਾਪ ਤੋਂ ਕੁਝ ਮੰਗਦਾ ਹੈ ਨਾ ਇਸ ਤਰੀਕੇ ਨਾਲ ਤੁਸੀਂ ਵਾਹਿਗੁਰੂ ਜੀ ਤੋਂ ਮੰਗਿਓ ਤਾਂ ਤੁਹਾਡੇ ਕਰਦੇ ਵਿੱਚ ਬੈਸੀ ਫਰਕ ਪੈ ਜੇ ਤੇ ਮੇਰੀਆਂ ਦੋ ਤਿੰਨ ਭੈਣਾਂ ਨੇ ਹਨਾ ਜਿਹੜੀਆਂ ਕਿ ਮੇਰੇ ਨਾਲ ਵੀਡੀਓ ਦੇ ਵਿੱਚ ਵੀ ਜੁੜਦੀਆਂ ਨੇ ਤੇ ਉਹ ਮੈਨੂੰ ਦੱਸਦੀਆਂ ਨੇ ਕਿ ਦੀਦੀ ਜਦੋਂ ਦਾ ਹਨਾ ਤੁਸੀਂ ਤੁਹਾਡੇ ਨਾਲ ਮਿਲ ਕੇ ਅਸੀਂ ਜੁੜਿਆ ਹਨਾ ਵੀ ਦੇਖੋ ਮੈਂ ਪਹਿਲਾਂ ਵੀ ਕਹਿੰਦੀ ਮੈਂ ਕੋਈ ਹਨਾ ਬ੍ਰਹਮ ਗਿਆਨੀ ਨਹੀਂ ਹੈਗੀ ਮੈਂ ਕੋਈ ਕਥਾ ਵਾਚਕ ਵੀ ਨਹੀਂ ਹੈਗੀ ਮੈਂ ਸਿਰਫ ਇੱਕ ਤੁਹਾਡੇ ਵਰਗੀ ਹਨਾ ਆਮ ਭੈਣਾਂ ਆਗੇ ਇਨਸਾਨ ਆਗੇ ਮਲਕੇ ਜਿਵੇਂ ਕਿ ਇੱਕ ਦੁਨਿਆਵੀ ਆਪਾਂ ਹਨਾ ਗ੍ਰਸਤੀ ਹੁੰਨੇ ਆਗੇ ਉਦਾਂ ਹੀ ਮੈਂ ਆਗੇ ਇਹ ਨਹੀਂ ਹੈਗਾ ਵੀ ਮੈਨੂੰ ਕੋਈ ਗੁਰਵਾਣੀ ਦਾ ਵੀ ਬਹੁਤ ਜ਼ਿਆਦਾ ਗਿਆਨ ਹੈ ਨਹੀਂ ਮੈਂ ਸਿਰਫ ਇੱਕ ਜੋ ਵਾਹਿਗੁਰੂ ਜੀ ਮੈਨੂੰ ਹਨਾ ਸਮਤ ਬਖਸ਼ੀ ਜਾਂਦੇ ਹਨਾ ਮੈਂ ਉਹ ਤੁਹਾਡੇ ਨਾਲ ਸਾਂਝੀ ਕਰੀ ਜਿੰਨੇ ਆ ਦੇਖੋ ਇਹ ਦੇ ਕਹਿੰਦੇ ਇਹ ਨਹੀਂ ਹੁੰਦਾ ਹਨਾ ਵੀ ਕਈ ਵਾਰੀ ਨਾ ਕਹਿੰਦੇ ਉਹ ਡੁੱਬਦੇ ਨੂੰ ਤਣਕੇ ਦਾ ਸਹਾਰਾ ਹਨਾ ਕਈ ਵਾਰੀ ਕਿਸੇ ਦੀ ਇੱਕ ਸ਼ਬਦ ਦੇ ਨਾਲ ਕਹੀ ਗੱਲ ਦੇ ਨਾਲ ਹਨਾ ਕੋਈ ਇਨਸਾਨ ਤਰ ਜਾਂਦਾ ਹੈਗਾ ਹਨਾ ਵੀ ਆਪਾਂ ਭਰੋਸੇ ਦੀ ਗੱਲ ਹੈ ਬਸ ਮਿਹਨਤਾਂ ਵੀ ਜਦੋਂ ਕਿਸੇ ਨੇ ਭਰੋਸਾ ਕਰ ਲਿਆ ਤਾਂ ਉਹਨੂੰ ਪੱਥਰ ਦੇ ਵਿੱਚੋਂ ਵੀ ਹਨਾ ਬਰ ਮਿਲ ਸਕਦੇ ਹੈਗੇ ਤੇ ਗੱਲ ਸਿਰਫ ਸਿਮਰਨ ਦੀ ਹੈ ਨਾਮ ਜਪਣ ਦੀ ਹੈਗੀ ਤੁਸੀਂ ਸਵੇਰੇ ਉੱਠ ਕੇ ਹਨਾ ਪੰਜ ਜਪਜੀ ਸਾਹਿਬ ਜੀ ਦੇ ਪਾਠ ਜ਼ਰੂਰ ਕਰਨੇ ਆ ਜਿਹੜੇ ਵੀ ਭੈਣ ਭਰਾ ਦੇ ਹਨ ਜਿਵੇਂ ਕਿ ਬੱਚੇ ਨੇ ਸਾਡੀ ਨੌਕਰੀ ਨਹੀਂ ਮਿਲ ਰਹੀ ਕੁਝ ਵੀ ਨਹੀਂ ਹੋ ਰਿਹਾ ਤਾਂ ਤੁਸੀਂ ਲਗਾਤਾਰ ਹਨ ਇਹ ਸਮਝ ਕੇ ਕਰਨਾ ਕਿ ਵਾਹਿਗੁਰੂ ਜੀ ਸਾਡੇ ਇਹ ਕਾਰਜ ਨੂੰ ਸਿੱਧ ਜਰੂਰ ਕਰਨਗੇ ਤਾਂ ਤੁਸੀਂ ਸ਼ੁਰੂ ਕਰ ਲੈਣਾ ਅਗਰ ਤੁਸੀਂ ਹਨ ਪੰਜ ਨਹੀਂ ਕਰ ਸਕਦੇ ਤਾਂ ਤੁਸੀਂ ਇੱਕ ਜਪਜੀ ਸਾਹਿਬ ਜੀ ਦਾ ਪਾਠ ਤੇ ਇੱਕ ਚੌਪਈ ਸਾਹਿਬ ਜੀ ਦਾ ਪਾਠ ਸਵੇਰੇ ਤੇ ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦਾ ਪਾਠ ਤੇ ਆਪਣਾ ਕੀਰਤਨ ਸੋਲਾ ਸਾਹਿਬ ਜੀ ਦਾ ਪਾਠ ਜਰੂਰ ਕਰਿਆ ਕਰੋ ਦੇਖੋ ਅੱਜ ਕੱਲ ਹਨ ਮਾਹੌਲ ਇੰਨੇ ਖਰਾਬ ਹੋ ਚੁੱਕੇ ਨੇ ਹਨ ਆਪ ਨੂੰ ਰਹਿੰਦੇ ਵੀ ਕਿਤੇ ਸਾਡੇ ਘਰ ਦੇ ਵਿੱਚ ਚੋਰੀ ਨਾ ਹੋ ਜੇ ਜਾਂ ਸਾਡੇ ਘਰ ਦੇ ਵਿੱਚ ਹਨ ਇਦਾਂ ਦੇ ਆ ਜਿਹੜੇ ਕਹਿੰਦੇ ਆਪਣੇ ਰੱਖਿਆ ਦੇ ਸ਼ਬਦ ਨੇ ਤੇ ਕੀਰਤਨ 16 ਸਾਹਿਬ ਜੀ ਦਾ ਪਾਠ ਹੈ ਨਾ ਉਹਦੇ ਨਾਲ ਨਾ ਆਕਾਸੀ ਫੌਜ ਗੁਰੂ ਸਾਹਿਬ ਜੀ ਦੀ ਆਪਾਂ ਜਿਵੇਂ ਕਹਿਦੇ ਨੇ ਇੱਕ ਪਰਤੱਖ ਤੇ ਇੱਕ ਪਰਤੱਖ ਸ਼ਕਤੀਆਂ ਲੱਗੀਆਂ ਹਨਾ ਉਹੋ ਕਹਿੰਦੇ ਪੈਰਾ ਕਰਦੀਆਂ ਨੇ ਜਦੋਂ ਵੀ ਕੋਈ ਇਨਸਾਨ ਹਨਾ ਸੱਚੇ ਮਨ ਨਾਲ ਮਾਲ ਕੇ ਪੂਰੀ ਸਰਦਾ ਦੇ ਨਾਲ ਆਪਣਾ ਮਾਨ ਕਿਸੇ ਪਾਸੇ ਡੋਲੇ ਨਾ ਸ਼ਾਮ ਨੂੰ ਰੱਖਿਆ ਦੇ ਸ਼ਬਦ ਤੇ ਕੀਰਤਨ 16 ਸਾਹਿਬ ਜੀ ਦਾ ਪਾਠ ਕਰਦਾ ਹੈ ਕਾ ਕਹਿੰਦੇ ਉਹਦੇ ਘਰ ਦੇ ਵਿੱਚ ਕਦੇ ਵੀ ਕੋਈ ਅਜਿਹੀ ਮਤਲਬ ਕਿ ਬੁਰੀ ਘਟਨਾ ਨਹੀਂ ਹੋ ਸਕਦੀ ਜਿਵੇਂ ਕਿ ਆਪਾਂ ਨੂੰ ਡਰ ਲੈਂਦਾ ਜਿਵੇਂ ਕਿ ਹਨਾ ਅੱਜਕੱਲ ਬਹੁਤ ਮਾਹੌਲ ਖਰਾਬ ਹੋਏ ਪਿਆ ਹਨਾ ਤਾਂ ਤੁਸੀਂ ਇਹ ਜ਼ਰੂਰ ਕਰਕੇ ਪਹਿਣਾ ਤੇ ਖਾਸ ਤੌਰ ਤੇ ਜੇ ਹੋਰ ਆਪਾਂ ਕੁਝ ਵੀ ਨਹੀਂ ਕਰ ਸਕਦੇ ਹੈਗੇ ਤਾਂ ਇੱਕ ਜਪਜੀ ਸਾਹਿਬ ਜੀ ਦਾ ਪਾਠ ਤੁਸੀਂ ਜ਼ਰੂਰ ਕਰਨਾ ਤੇ ਇਹਦੇ ਨਾਲ ਦੇਖਿਓ ਤੁਹਾਡੇ ਘਰ ਦੇ ਵਿੱਚ ਕਿੰਨੀਆਂ ਬਰਕਤਾਂ ਆਉਣਗੀਆਂ ਪਰ ਇਹ ਗੱਲ ਜ਼ਰੂਰ ਰੱਖਿਓ ਕਿ ਵਾਹਿਗੁਰੂ ਜੀ ਹੈ ਨਾ ਜਿਵੇਂ ਕਿ ਮੈਂ ਪਹਿਲਾਂ ਵੀ ਦੱਸਦੀ ਨੇ ਵੀ ਸਵੇਰੇ ਉੱਠ ਕੇ ਇਹ ਅਰਦਾਸ ਜ਼ਰੂਰ ਕਰਿਆ ਕਰੋ ਵਾਹਿਗੁਰੂ ਜੀ ਜਿਹੜੇ ਮੇਰੇ ਪਿੱਛੇ ਕੀਤੇ ਗਏ ਮਾੜੇ ਕਰਮ ਨੇ ਉਹਨਾਂ ਨੂੰ ਵਕਸ਼ ਲਓ ਤੇ ਮੈਨੂੰ ਹੁਣ ਆਪਣੇ ਚਰਨਾਂ ਦੇ ਨਾਲ ਜੋੜ ਕੇ ਮੇਰੇ ਅੱਗੇ ਜਿਹੜਾ ਸਮਾਂ ਆਉਣ ਵਾਲਾ ਉਸ ਨੂੰ ਸੁੱਖਾਂ ਦੇ ਬਤੀਤ ਕਰਵਾਉਣਾ ਪਿਤਾ ਜੀ ਕਿਰਪਾ ਕਰਨੀ ਮੈਂ ਆਪਣੇ ਕਰਮਾਂ ਦਾ ਹੀ ਫਲ ਭੋਗਿਆ ਕਿਸੇ ਨੂੰ ਕੋਈ ਦੋਸਤ ਨਹੀਂ ਕਿਸੇ ਨੂੰ ਦੋਸਤ ਦੇਣੋਂ ਹਟ ਚੋ ਹਨਾ ਕਿਉਂਕਿ ਜਦੋਂ ਤੁਸੀਂ ਕਿਸੇ ਦੇ ਔਗਣ ਚਿਤਾਰੋ ਸਭ ਤੋਂ ਮੇਨ ਗੱਲ ਕਿ ਕਿਸੇ ਦਾ ਔਗਣ ਨਾ ਚਿਤਾਰੋ ਕਿਸੇ ਦੀ ਚੁਗਲੀ ਨਾ ਕਰੋ ਕਿਉਂਕਿ ਜਦੋਂ ਆਪਾਂ ਦੂਸਰੇ ਦਾ ਔਗਣ ਚਿਤਾਰਦੇ ਆ ਨਾ ਉਹ ਔਗਣ ਤੁਹਾਡੇ ਵਿੱਚ ਆਉਣ ਲੱਗ ਜਾਂਦੇ ਹੈਗੇ ਹਨਾ ਤਾਂ ਇਹ ਮੇਨ ਗੱਲ ਯਾਦ ਰੱਖਿਓ ਤਾਂ ਦੇਖਿਓ ਤੁਹਾਡੇ ਘਰ ਦੇ ਵਿੱਚ ਕਿਵੇਂ ਵਰਕਤ ਆਉਣਗੀਆਂ ਵੀਡੀਓ ਚੰਗੀ ਲੱਗੀ ਤਾਂ ਅੱਗੇ-ਅੱਗੇ ਸ਼ੇਅਰ ਵੀ ਕਰਨਾ ਤੇ ਲਾਈਕ ਜ਼ਰੂਰ ਕਰਦਿਆ ਕਰੋ ਤੇ ਆਪਣਾ ਦੂਸਰੇ ਦੋ ਚੈਨਲ ਨੇ ਕਿਚਨ ਕੁਕਿੰਗ ਐਂਡ ਸਟੀਚਿੰਗ ਉਹਦੇ ਉੱਪਰ ਮੈਂ ਹੁਣ ਸਟੀਚਿੰਗ ਦੀ ਵੀਡੀਓ ਵੀ ਪਾਉਣ ਪੌਰੀਆਂਗੀ ਕਿਉਂਕਿ ਹੁਣ ਵਿਆਹ ਚੱਲ ਰਹੇ ਨੇ ਜਾਗੋਦਾਲ ਲਹਿੰਗਾ ਵਗੈਰਾ ਬਣਾ ਰਹੀਆਂ ਹਾਂ ਤੇ ਮੈਂ ਤੇ ਦੂਸਰਾ ਹੈਗੇ ਨੌਲੇਜ ਐਂਡ ਮੋਟੀਵੇਸ਼ਨ ਦੋ ਚੈਨਲ ਨੇ ਆਪਣੀ ਉਹਨਾਂ ਨੂੰ ਵੀ ਪਲੀਜ਼ ਸਬਸਕ੍ਰਾਈਬ ਕਰ ਲੈਣਾ ਤੇ ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ ਉਦ ਤੱਕ ਲਈ ਸਾਰੇ ਪੈਨਪ੍ਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ